ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤੋਕੜ ਗੱਭਣ ਮੱਝ ਵਿਕਾਊ ਆ ਜੀ, ਇੱਕ ਸੂਣ ਵਾਲੀ ਆ, ਕੁਛ ਦਿਨ ਰਹਿੰਦੇ ਆ। ਵੱਧ ਜਾਣਕਾਰੀ ਬਾਈ ਦਊਗਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਜੀ ਦਾ ਨੰਬਰ ਆਪਾਂ ਲਾਵਾਂਗੇ ਭਰਾ ਸਕਰੀਨ ਤੇ, ਠੀਕ ਹੈ ਨਾ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਕਿਉਂਕਿ ਆਪਣਾ ਨੰਬਰ ਤਾਂ ਐਡ ਦੀ ਖਾਤਰ ਆ, ਕਈ ਭਰਾ ਆਪਾਂ ਨੂੰ ਫੋਨ ਲਾ ਲੈਂਦੇ ਆ, ਠੀਕ ਹੈ ਨਾ। ਜਿਹੜਾ ਮੱਝ ਬਾਈ ਦੀ ਮੱਝ ਵਾਲਾ ਐਡ ਲਾਵਾਂਗੇ ਨੰਬਰ ਆਪਾਂ ਹੇਠਾਂ ਸਕਰੀਨ ਤੇ ਲਾਵਾਂਗੇ ਜੀ ਹੇਠਲੀ ਸਾਈਡ। ਜਦੋਂ ਕੱਲ੍ਹ ਨੂੰ ਸੇਲ ਹੋ ਜਾਂਦੀ ਆ ਉਹਦੇ ਤੇ ਲਿਖ ਵੀ ਦਿੰਦੇ ਹੁੰਦੇ ਆ ਵੀ ਆਪਾਂ ਸੇਲ ਹੋ ਗਈ, ਠੀਕ ਹੈ ਨਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਝਰਮਲ ਸਿੰਘ ਜੀ, ਪਿੰਡ ਭਦੌੜ, ਕੋਠੇ ਖਿਆਉਣ ਸਿੰਘ ਵਾਲੇ ਜੀ।
ਠੀਕ ਹੈ ਜੀ। ਹਾਂਜੀ, ਪਹਿਲੀ ਮੱਝ ਦੀ ਜਾਣਕਾਰੀ ਦਿਓ ਜੀ ਆਪਣੀ ਦੀ।
ਇਹ ਤੋਕੜ ਗੱਭਣ ਆ ਜੀ, ਦੂਜੇ ਸੂਏ ਸੂਈ ਵੀ ਆ, ਤੀਜੇ ਨੂੰ ਗੱਭਣ ਆ।
ਠੀਕ ਹੈ ਜੀ। ਤੇ ਠੀਕ ਹੈ ਜੀ।
ਸੱਜਰ ਦਾ 20 ਕਿਲੋ ਦਾ ਰਿਕਾਰਡ ਆ ਇਹਦਾ। 4 ਮਹੀਨਿਆਂ ਦੀ ਗੱਭਣ ਆ।
ਹਾਂਜੀ।
ਆਪਾਂ ਤਾਂ ਦੁੱਧ 13-14 ਕਿਲੋ ਤੋਲ ਕੇ ਲਿਆਏ ਸੀਗੇ, ਆਪਣੇ ਕੋਲੇ ਥੋੜਾ ਜਿਹਾ ਫੀਡ ਦਾ ਬਦਲਮਾ ਕਰਕੇ ਹੁਣ 11 ਕਿਲੋ ਹੋਵੇ ਤੇ 11.5 ਵੀ ਹੋ ਸਕਦਾ।
ਹਾਂਜੀ। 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 ਕਿੰਨੇ ਟਾਈਮ ਦੀ ਗੱਭਣ ਵੀਰੇ?
4 ਮਹੀਨਿਆਂ ਦੀ ਜੀ।
4 ਮਹੀਨੇ। ਚੈੱਕ ਕਰਾਈ ਵੀ ਆਪਣੀ?
ਚੈੱਕ ਪਾਸ ਆ ਜੀ, ਅਗਲਾ ਚੈੱਕ ਕਰਾ ਸਕਦਾ ਉਹਦੀ।
ਅਗਲਾ ਚੈੱਕ ਕਰਾ ਸਕਦਾ। ਠੀਕ ਹੈ ਜੀ। ਬੱਚਾ ਬੁੱਚਾ ਤਾਂ ਨਹੀਂ ਭਰਾ ਦਾ?
ਨਾ ਬੱਚਾ ਨਹੀਂ ਬਈ, ਇਹ ਊਂ ਹੀ ਮਿਲਦੀ ਹੈ ਦਾਣੇ ਝਾਟ ਪਾ ਕੇ ਬਹਿ ਜਾ ਬਸ, ਬੱਚਾ ਹੈ ਨਹੀਂਗਾ।
ਠੀਕ ਹੈ, ਬੱਚਾ ਹੈ ਨਹੀਂ ਮਗਰ। ਠੀਕ ਹੈ ਜੀ।
20 ਕਿਲੋ ਦਾ ਸੱਜਰ ਦਾ ਰਿਕਾਰਡ ਆ ਇਹਦਾ।
ਠੀਕ ਹੈ ਜੀ। ਲਓ ਭਰਾ 4 ਮਹੀਨਿਆਂ ਦੀ ਗੱਭਣ ਤੋਕੜ। ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਹੀ ਸਕਦੇ ਹੋ। ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਹਾਂਜੀ ਬਾਈ ਤੋਰ ਦੋ ਭਰਾ। ਲਓ ਜੀ, ਲਓ ਜੀ, ਪਿੰਡ ਭਦੌੜ, ਕੋਠੇ ਖਿਆਉਣ ਸਿੰਘ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਦਾ ਘਰ ਖੇਤਾਂ 'ਚ। ਠੀਕ ਹੈ ਜੀ। ਲਓ ਜੀ, ਲੇਵਾ ਮੂਰ ਨੂੰ ਧੱਕ ਮਾ ਥੋੜਾ ਜਿਹਾ, ਉਹ ਤੁਸੀਂ ਦੇਖ ਸਕਦੇ ਹੋ। ਲਓ ਜੀ, ਬੰਦ ਹੋ ਜੀ ਮਾੜਾ ਜਿਹਾ, ਆਪਾਂ ਨਾ ਮੂਹਰਲੀ ਸਾਈਡ ਦਿਖਾਵਾਂਗੇ ਲੇਵੇ ਦੀ, ਉਹ ਡਰ ਨਾ ਜਾਵੇ। ਲਓ ਜੀ, ਇੱਧਰਲੀ ਸਾਈਡ ਚੈੱਕ ਕਰ ਸਕਦੇ ਹੋ, ਬੈਕ ਸਾਈਡ। ਠੀਕ ਹੈ ਜੀ। ਲਓ ਜੀ,
ਇੱਕ ਬਾਈ ਮਾੜੀ ਜਿਹੀ 19-20 ਦਾ ਸਾਈਡ ਦਾ ਫਰਕ ਹੈਗਾ, ਦੁੱਧ ਇੱਕੋ ਜਿਹਾ।
ਠੀਕ ਹੈ ਜੀ, ਠੀਕ ਹੈ ਜੀ, ਕੋਈ ਗੱਲ ਉਹ ਤਾਂ ਅਗਲੇ ਨੂੰ ਦਿਖਦਾ ਹੀ ਵੀ ਆ, ਕੋਈ ਗੱਲ ਨਹੀਂ, ਮਾੜਾ ਮੋਟਾ।
ਹਾਂ, ਉਹ ਅਗਲੇ ਨੂੰ ਦੱਸਿਆ ਪਹਿਲਾਂ ਦੱਸਿਆ ਜੀ। ਹਾਂ, ਆ ਦੀਦੀ ਵੀ ਆ, ਦੁੱਧ ਇੱਕੋ ਜਿਹਾ ਗਾ, ਚਾਹੇ ਚਾਰ ਟਾਈਮ ਚੋਲੀ ਅਗਲਾ।
ਹਾਂ ਹਾਂ, ਦੁੱਧ ਇੱਕੋ ਜਿਹਾ, ਕੋਈ ਜ਼ੂਮ ਨਹੀਂ ਕੀਤਾ, ਸਿੰਪਲ ਵੀਡੀਓ ਆ। ਰੇਟ ਭਰਾ ਜਾਇਜ਼ ਰੇਟ ਜਾਇਜ਼ ਹਾਂ
ਰੇਟ ਫੋਨ ਤੇ ਕਰਾਂਗੇ ਬਾਈ, ਹੋਊਗਾ ਜਾਇਜ਼ ਜੀ, ਔਰ ਵੇਚਣ ਵਾਲੇ ਫੋਨ ਤੇ ਕਰਾਂਗੇ।
ਠੀਕ ਹੈ ਜੀ। ਤੋਰ ਦੋ ਭਰਾ ਦੂਜੀ ਨੂੰ। ਹਾਂਜੀ ਬਾਈ, ਦੂਜੀ ਮੱਝ ਦੀ ਦੱਸੋ ਜੀ ਜਾਣਕਾਰੀ।
ਇਹ ਬਈ ਦੂਜੇ ਸੂਆ ਸੂੰਦੀ ਆ, 18 ਕੁ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਹਾਂਜੀ, ਆਹ 18 ਨੂੰ।
ਹਾਂ, 18 ਨੂੰ ਬਾ ਹਫਤਾ ਕਰੇਗਾ ਮੰਨ ਦੋ, ਇੱਕ ਦੋ ਦਿਨ ਉੱਤੋਂ ਦੀ ਵੀ ਲੈ ਸਕਦੀ ਆ।
ਠੀਕ ਹੈ। ਹਾਂਜੀ,
ਤੇ 10 ਕੁ ਕਿਲੋ ਦੁੱਧ ਪਹਿਲੇ ਸੂਏ ਦਿੱਤਾ ਵਾ।
ਰੇਟ ਭਰਾ ਦਾ?
ਰੇਟ ਇਹਦਾ ਵੀ ਫੋਨ ਤੇ ਕਰਾਂਗੇ ਬਾਈ, ਠੰਡੀ ਸੀ ਲਾਉਂ।
ਠੀਕ ਹੈ, ਤੋਰ ਦੋ ਭਰਾ। ਠੀਕ ਹੈ, ਲਓ ਭਰਾ ਚੈੱਕ ਕਰ ਸਕਦੇ ਹੋ। ਲਓ ਜੀ, 18 ਤਰੀਕ ਨੂੰ ਦਿਨ ਪੂਰੇ, ਅੱਜ 11 ਹੋ ਗਈ, ਹਫਤੇ ਕੁ ਵਾਂਗੂ ਰਹਿੰਦਾ, ਹਲੇ ਲਾਉਣ ਲੱਗੀ ਕਰਮਾਂ ਵਾਲੀ। ਠੀਕ ਹੈ ਜੀ। ਸੂਆ ਬਾਈ ਜੀ ਕਿਵੇਂ ਇਹ?
ਦੂਜਾ ਜੀ।
ਦੂਜਾ ਸੂਆ ਨੂੰ ਸੂਣਾ।
ਹਾਂਜੀ,
ਠੀਕ ਹੈ ਜੀ। ਕੱਦ ਵੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ।
ਠੀਕ ਹੈ ਜੀ। ਲਓ ਜੀ, ਲਿਓ ਭਰਾ ਲਿਓ। ਲਓ ਜੀ, ਪੂਰਾ ਤਰ੍ਹਾਂ ਤੁਹਾਡੇ ਸਾਹਮਣੇ ਚੰਗੀ ਪਲੀ ਪਲੋਸੀ ਹੈ ਭਰਾ, ਠੀਕ ਹੈ ਨਾ। ਲਓ ਜੀ, ਉਸ ਨੂੰ ਆਪਾਂ ਲੇਵਾ ਵੀ ਵਿਖਾਉਣੇ ਆ। ਮਾੜਾ ਪੂਛ ਚੱਕ ਦਿਓ ਜੀ ਮਾੜੀ। ਲਓ ਜੀ, ਥਣ। ਲਓ ਜੀ।
ਕੁਛ ਨਹੀਂ ਕਹਿਣਾ ਤੈਨੂੰ ਤੇ ਥੋੜਾ ਰੁਪਈਆ ਬਈ ਊਂ ਠੰਡੀ ਸੀ ਲਾ, ਕੋਈ ਚੱਕਰ ਨਹੀਂ।
ਲਓ ਜੀ, ਠੀਕ ਹੈ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਇੰਨਾ ਕੁ ਤਾਂ ਕਰ ਹੀ ਜਾਂਦਾ ਹੁੰਦਾ, ਕੈਮਰੇ ਤੋਂ ਡਰਦਾ ਥੋੜਾ ਜਿਹਾ।
ਹਾਂ।
ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਤੋਕੜ ਗੱਭਣ ਤੇ ਸੂਣ ਵਾਲੀ ਮੱਝ ਵਿਕਾਊ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.